ਜ਼ਿਲ੍ਹਾ ਸੰਗਰੂਰ ਦੇ D C ਨੇ ਆਪਣੇ ਹੀ ਮਹਿਕਮੇ ਦੇ ਦੋ ਮੁਲਾਜ਼ਮਾਂ ਤੇ ਕਾਰਵਾਈ ਕਰਦੇ ਹੋਏ ਉਹਨਾਂ ਤੇ ਮਾਮਲਾ ਦਰਜ ਕਰਵਾਇਆ ਹੈ। ਜ਼ਿਲ੍ਹਾ ਸੰਗਰੂਰ ਦੀ ਧੂਰੀ ਤਹਿਸੀਲ ਵਿੱਚ ਕੰਮ ਕਰਦੇ ਦੋ ਕਲਰਕਾਂ ਵੱਲੋਂ ਲਗਭਗ ਚਾਲੀ ਲੱਖ ਰੁਪਏ ਦਾ ਗਬਨ ਕੀਤਾ ਗਿਆ ਸੀ, ਜਿਸ ਦੇ ਚੱਲਦੇ D C ਸੰਗਰੂਰ ਨੇ ਐਸਡੀਐਮ ਲਹਿਰਾ ਅਤੇ ਐਸਡੀਐਮ ਧੂਰੀ ਨੂੰ ਜਾਂਚ ਦੇ ਹੁਕਮ ਦਿੰਦੇ ਹੋਏ ਇਹਨਾਂ ਦੋਨਾਂ ਕਲਰਕਾਂ ਨੂੰ ਨੌਕਰੀ ਤੋਂ ਮੁਲਤਵ ਕਰ ਦਿੱਤਾ ਹੈ ਅਤੇ ਨਾਲ ਹੀ ਇਹਨਾਂ ਖਿਲਾਫ ਮਾਮਲਾ ਵੀ ਦਰਜ ਕਰਵਾ ਦਿੱਤਾ ਹੈ। ਸੁਣੋ ਕੀ ਹੈ ਇਹ ਪੂਰਾ ਮਾਮਲਾ ਅਤੇ ਕਿਵੇਂ ਇਹਨਾਂ ਦੋਨਾਂ ਕਲਰਕਾਂ ਨੇ ਮਿਲ ਕੇ ਕੀਤਾ ਚਾਲੀ ਲੱਖ ਰੁਪਏ ਦਾ ਗਬਨ।
ਜੀ, ਅਸੀਂ ਦੋ ਕਲਰਕਾਂ ਨੂੰ ਜਿਹੜਾ ਹੈਗਾ ਪਹਿਲਾਂ ਨਿਯਮਾਂ ਅਧੀਨ ਕਾਰਵਾਈ ਕਰਕੇ ਸਸਪੈਂਡ ਕੀਤਾ। ਉਸ ਤੋਂ ਬਾਅਦ ਜਿਹੜੀ ਉਹਨਾਂ ਵੱਲੋਂ ਕੋਤਾਹੀ ਵਰਤੀ ਗਈ, ਜਿਹੜੀ ਫੰਡਸ ਦੀ ਐਮਬੈਜ਼ਲਮੈਂਟ ਕੀਤੀ ਸੀਗੀ, ਜਿਹੜੇ ਸਰਕਾਰੀ ਖਾਤੇ ਵਿੱਚ ਪੈਸੇ ਜਮ੍ਹਾਂ ਕਰਾਣੇ ਸੀਗੇ, ਉਹ ਦੋ ਕੇਸਿਸ ਅੱਡ ਅੱਡ ਸੀਗੇ। ਇੱਕ ਦੇ ਵਿੱਚ ਤਾਂ ਇਹ ਬ- ਅ, ਜਿਹੜਾ EMPLOYEE ਹੈ, ਉਹਨੇ ਆਪ ਉਹ ਫੰਡਸ ਦੀ ਵਰਤੋਂ ਕਰ ਲਈ ਸੀ। ਇੱਕ ਨੇ ਜਿਹੜਾ ਸੀਗਾ ਆਪਣੇ ਖਾਤੇ ਜਮ੍ਹਾਂ ਕਰਾ ਲਏ ਸੀਗੇ, ਸਰਕਾਰੀ ਖਾਤੇ ਵਿੱਚ ਨਹੀਂ ਜਮ੍ਹਾਂ ਕਰਾਏ ਸੀ। ਇਹ ਦੋਵਾਂ ਦੀ ਜਿਹੜੀ ਹੈਗੀ ਪ੍ਰੋਪਰ ਇਨਕੁਆਇਰੀ ਕਰਕੇ ਇਹਨਾਂ ਦੇ ਉੱਤੇ ਐਕਸ਼ਨ ਲਿੱਤਾ ਗਿਆ ਹੈ ਤੇ ਪੁਲਿਸ ਨੂੰ ਵੀ ਜਿਹੜੀ ਹੈਗੀ ਐਫ ਆਈ ਆਰ ਰਜਿਸਟਰ ਕਰਨ ਵਾਸਤੇ ਤੇ ਜਿਹੜੀ ਬਣਦੀ ਕਾਰਵਾਈ ਕਰਨ ਵਾਸਤੇ ਆਲਰੇਡੀ ਲਿਖਿਆ ਜਾ ਚੁੱਕਿਆ ਹੈ। ਇਹ EMPLOYEE ਜਿਹੜੇ ਸੀਗੇ D C office ਦੇ EMPLOYEE ਸੀ ਤੇ ਇਹ ਜਿਹੜੀ ਕੋਤਾਹੀ ਜਦੋਂ ਧਿਆਨ 'ਚ ਆਈ ਸਾਡੇ, ਅਸੀਂ ਪ੍ਰੋਪਰ ਪ੍ਰੋਸੀਜਰ ਰਾਹੀਂ ਇਹਨਾਂ ਨੂੰ ਜਿਹੜਾ ਹੈਗਾ ਇੱਕ ਪ੍ਰੋਪਰ ਪ੍ਰੋਸੀਜਰ ਦੇ ਥੱਲੇ ਕਰਕੇ ਅ, ਕਾਰਵਾਈ ਕੀਤੀ। ਅ, ਇੱਕ ਕੇਸ ਦੇ ਵਿੱਚ ਲਗਭਗ ਵੀਹ ਲੱਖ ਰੁਪਏ ਦੀ ਐਮਬੈਜ਼ਲਮੈਂਟ ਸੀਗੀ ਤੇ ਇੱਕ ਕੇਸ ਦੇ ਵਿੱਚ ਵੀ ਲਗਭਗ ਇੰਨਾ ਹੀ ਅਮਾਉਂਟ ਸੀਗਾ। ਤੇ ਅਸੀਂ ਜਿਹੜਾ ਹੈਗਾ ਸਰਕਾਰ ਦੇ ਵੱਲੋਂ, ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਜਿਹੜਾ ਵਿਜ਼ਨ ਹੈ, ਕਰਪਸ਼ਨ ਫ੍ਰੀ ਗਵਰਨਮੈਂਟ ਹੋਣੀ ਚਾਹੀਦੀ ਹੈ, ਸਰਕਾਰੀ ਫੰਡ ਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ ਹੈ, ਉਹਦੇ ਵਾਸਤੇ ਜ਼ਿਲ੍ਹਾ ਸੰਗਰੂਰ ਪ੍ਰਸ਼ਾਸਨ ਪੂਰਾ ਵਚਨਬੱਧ ਹੈ।
ਇਹ ਜੀ ਮਾਨਯੋਗ D C ਸਾਹਿਬ ਦੇ ਆਫਿਸ ਤੋਂ ਸਾਨੂੰ ਇੱਕ ਲੈਟਰ ਮੌਸੂਲ ਹੋਇਆ ਸੀ, ਜਿਸ ਦੇ ਵਿੱਚ ਇੱਕ ਕੁਲਬੀਰ ਸਿੰਘ ਨਾਮੀ ਕਲਰਕ ਅ, ਜੋ ਕਿ ਐਸਡੀਐਮ ਦਫ਼ਤਰ ਧੂਰੀ ਦੀ ਤੈਨਾਤੀ ਸਮੇਂ ਜਿਸ ਦੇ ਉੱਪਰ ਸਰਕਾਰੀ ਪੈਸੇ ਦੀ ਦੁਰਵਰਤੋਂ ਕਰਨ ਅਤੇ ਆਪਣੇ ਨਿੱਜੀ ਹਿੱਤਾਂ ਲਈ ਵਰਤਣ ਸੰਬੰਧੀ ਕਾਰਵਾਈ ਕਰਨ ਬਾਰੇ ਲਿਖਿਆ ਸੀ, ਜਿਸ ਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਚਾਰ ਅਧੀਨ ਧਾਰਾ ਚਾਰ ਸੌ ਨੌਂ ਆਈਪੀਸੀ ਦਰਜ ਰਜਿਸਟਰ ਕੀਤਾ, ਜਿਸ ਦੀ ਤਫਤੀਸ਼ ਜਾਰੀ ਹੈ, ਜੋ ਦੋਸ਼ੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।